ਮਹਿਲਾ ਪਹਿਲਵਾਨ VINESH ਫੌਗਾਟ ਨੇ ਕੁਸ਼ਤੀ ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ ਹੈ। ਜੀ ਹਾਂ, VINESH ਫੌਗਾਟ ਨੇ ਕੁਸ਼ਤੀ ਨੂੰ ਅਲਵਿਦਾ ਆਖ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਦੇਸ਼ ਦਾ ਸੁਪਨਾ ਅਤੇ ਮੇਰਾ ਹੌਸਲਾ ਪੂਰੀ ਤਰੀਕੇ ਦੇ ਨਾਲ ਟੁੱਟ ਚੁੱਕਿਆ ਹੈ ਅਤੇ ਹੁਣ ਮੇਰੇ ਦੇ ਵਿੱਚ ਇੰਨੀ ਹਿੰਮਤ ਨਹੀਂ ਬਚੀ ਹੈ। ਦਰਅਸਲ ਬੀਤੇ ਦਿਨ ਹੀ VINESH ਫੌਗਾਟ ਨੂੰ ਪੈਰਿਸ ਓਲੰਪਿਕਸ ਦੇ ਵਿੱਚੋਂ ਡਿਸਕੁਆਲੀਫਾਈ ਕਰ ਦਿੱਤਾ, ਜਿਸ ਤੋਂ ਬਾਅਦ VINESH ਫੌਗਾਟ ਕਾਫੀ ਪਰੇਸ਼ਾਨ ਹੋ ਗਈ ਸੀ ਕਿ ਉਸ ਦਾ ਇੰਨਾ ਭਾਰ ਵੱਧ ਚੁੱਕਿਆ ਹੈ। ਦੱਸ ਦਈਏ ਕਿ VINESH ਨੇ ਆਪਣੀ ਸੇਵਾ ਮੁਕਤੀ ਦਾ ਐਲਾਨ ਕਰਨ ਤੋਂ ਪਹਿਲਾਂ ਹੀ ਬੁੱਧਵਾਰ ਰਾਤ ਨੂੰ ਆਪਣੀ ਅਯੋਗਤਾ ਵਿਰੁੱਧ ਅਪੀਲ ਦੀ ਅਪੀਲ ਵੀ ਜਿਹੜੀ ਕਿ ਦਾਇਰ ਕੀਤੀ ਸੀ। ਉਹਨਾਂ ਨੇ Court of Arbitration of Sports ਤੋਂ ਮੰਗ ਕੀਤੀ ਕਿ ਉਹਨਾਂ ਨੂੰ ਸਾਂਝੇ ਤੌਰ ਦੇ ਉੱਤੇ ਚਾਂਦੀ ਦਾ ਤਗਮਾ ਦਿੱਤਾ ਜਾਵੇ, ਯਾਨੀ ਕਿ ਸਿਲਵਰ ਗੋਲਡ ਜਿਹੜਾ ਕਿ ਦਿੱਤਾ ਜਾਵੇ ਉਹਨਾਂ ਨੂੰ, ਸਿਲਵਰ ਮੈਡਲ। ਤਾਂ VINESH ਨੇ ਪਹਿਲਾਂ ਫਾਈਨਲ ਦੇ ਵਿੱਚ ਖੇਡਣ ਦੀ ਮੰਗ ਵੀ ਕੀਤੀ ਸੀ, ਪਰ ਉਹਨਾਂ ਨੇ ਆਪਣੀ ਅਪੀਲ ਬਦਲ ਕੇ ਹੁਣ ਸਾਂਝੇ ਤੌਰ ਦੇ ਉੱਤੇ ਚਾਂਦੀ ਦੇਣ ਦੀ ਜਿਹੜੀ ਕਿ ਮੰਗ ਕੀਤੀ ਹੈ। ਦੱਸ ਦਈਏ ਕਿ ਸੱਤ ਅਗਸਤ ਨੂੰ VINESH ਦਾ ਜਿਹੜਾ ਕਿ ਅਚਾਨਕ ਵਜ਼ਨ ਜਿਹੜਾ ਕਿ ਪੰਜਾਹ ਕਿਲੋਗ੍ਰਾਮ ਦੀ ਨਿਰਧਾਰਤ ਸ਼੍ਰੇਣੀ ਤੋਂ ਸੌ ਗ੍ਰਾਮ ਵੱਧ ਨਿਕਲਿਆ, ਜਿਸ ਕਰਕੇ ਉਸ ਨੂੰ ਡਿਸਕੁਆਲੀਫਾਈ ਕਰ ਦਿੱਤਾ। ਤਾਂ ਦੱਸ ਦਈਏ ਕਿ ਓਲੰਪਿਕਸ ਤੋਂ ਬਾਅਦ ਹੋਣ ਤੋਂ ਬਾਅਦ ਜਿਹੜੀ ਕਿ ਓਲੰਪਿਕਸ ਤੋਂ ਬਾਹਰ ਹੋਣ ਤੋਂ ਬਾਅਦ VINESH ਦੀ ਸਿਹਤ ਵਿਗੜ ਜਾਂਦੀ ਹੈ ਤੇ ਉਸ ਨੂੰ ਹਸਪਤਾਲ ਦੇ ਵਿੱਚ ਵੀ ਭਰਤੀ ਕਰਵਾਇਆ ਗਿਆ। ਜਦੋਂ ਕੋਚ ਵਿਜੇ ਦਈਆ ਨੂੰ ਉਸ ਕੋਲ ਮਿਲਣ ਆਏ ਤਾਂ VINESH ਨੇ ਉਸ ਨੂੰ ਕਿਹਾ, ਇਹ ਮਾੜੀ ਕਿਸਮਤ ਸੀ ਕਿ ਅਸੀਂ ਤਗਮਾ ਜਿੱਤਣ ਤੋਂ ਖੁੰਝ ਗਏ, ਪਰ ਇਹ ਖੇਡ ਦਾ ਹਿੱਸਾ ਹੈ। ਤਾਂ ਦੱਸ ਦਈਏ ਕਿ VINESH ਨੇ ਹੁਣ ਸੰਨਿਆਸ ਲੈ ਲਿਆ ਹੈ ਕੁਸ਼ਤੀ ਤੋਂ। ਉਸਨੇ ਉਸ ਨੂੰ ਅਲਵਿਦਾ ਕਹਿਣ ਦਾ ਜਿਹੜਾ ਕਿ ਫੈਸਲਾ ਲੈ ਲਿਆ ਹੈ। ਤਾਂ ਉਸਨੇ ਆਪਣੇ ਟਵਿੱਟਰ ਅਕਾਊਂਟ ਦੇ ਉੱਤੇ ਪੋਸਟ ਸਾਂਝੀ ਕੀਤੀ ਹੈ ਤੇ ਕਿਹਾ ਹੈ ਕਿ VINESH ਕਿ ਮੈਂ ਕੁਸ਼ਤੀ ਮੇਰੇ ਸਾਹਮਣੇ ਜਿੱਤ ਗਈ ਹੈ ਤੇ ਮੈਂ ਹਾਰ ਗਈ ਹਾਂ, ਮਾਫ ਕਰਿਓ, ਤੁਹਾਡਾ ਸੁਪਨਾ ਤੇ ਮੇਰੀ ਹਿੰਮਤ ਸਭ ਟੁੱਟ ਗਿਆ ਹੈ, ਮੇਰੇ ਕੋਲ ਹੁਣ ਇਸ ਤੋਂ ਵੱਧ ਤਾਕਤ ਨਹੀਂ ਹੈ। ਅਲਵਿਦਾ ਕੁਸ਼ਤੀ ਦੋ ਹਜ਼ਾਰ ਇੱਕ ਦੋ ਹਜ਼ਾਰ ਚੌਵੀ, ਮੈਂ ਤੁਹਾਡੀ ਸਾਰਿਆਂ ਦੀ ਹਮੇਸ਼ਾ ਰਿਣੀ ਰਹਾਂਗੀ, ਮੁਆਫ ਕਰਨਾ। ਤਾਂ ਇਹ ਟਵੀਟ ਕਰਕੇ VINESH ਫੌਗਾਟ ਨੇ ਕੁਸ਼ਤੀ ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ ਹੈ। ਦੱਸ ਦਈਏ ਕਿ ਬੀਤੇ ਦਿਨੀ ਉਸਨੇ ਸੈਮੀਫਾਈਨਲ ਦੇ ਵਿੱਚੋਂ ਫਾਈਨਲ ਦੇ ਵਿੱਚ ਆਉਣਾ ਸੀਗਾ, ਜਿਸ ਤੋਂ ਬਾਅਦ ਫਾਈਨਲ ਦੇ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਉਸਨੂੰ ਡਿਸਕੁਆਲੀਫਾਈ ਕਰ ਦਿੱਤਾ। ਲੱਖਾਂ ਭਾਰਤੀਆਂ ਦੀ ਆਸਾਂ ਦੇ ਉੱਤੇ ਪਾਣੀ ਫਿਰ ਚੁੱਕਿਆ ਹੈ, ਕਹਿ ਸਕਦੇ ਹਾਂ ਉਹਨਾਂ ਦੇ ਦਿਲ ਨੂੰ ਕਾਫੀ ਠੇਸ ਪਹੁੰਚਿਆ ਹੈ, ਕਿਉਂਕਿ ਪੂਰੇ ਭਾਰਤ ਵਾਸੀਆਂ ਨੂੰ ਉਸ ਤੋਂ ਉਮੀਦ ਸੀ ਕਿ ਅੱਜ VINESH ਫੌਗਾਟ ਗੋਲਡ ਮੈਡਲ ਲੈ ਕੇ ਹੀ ਆਊਗੀ। ਭਾਰਤ ਵਾਸੀਆਂ ਦੇ ਲਈ ਗੋਲਡ ਮੈਡਲ ਦਾ ਇੱਕ ਸੁਪਨਾ ਸੀਗਾ ਜੋ ਕਿ ਟੁੱਟ ਚੁੱਕਿਆ ਹੈ।
ਜਿਸ ਨੂੰ ਲੈ ਕੇ VINESH ਫੌਗਾਟ ਨੇ ਹੁਣ ਕੁਸ਼ਤੀ ਨੂੰ ਹੀ ਅਲਵਿਦਾ ਕਹਿ ਦਿੱਤਾ। ਦੱਸ ਦਈਏ ਕਿ ਓਲੰਪਿਕ ਤੋਂ ਬਾਹਰ ਹੋਣ ਤੋਂ ਬਾਅਦ VINESH ਦੀ ਸਿਹਤ ਵੀ ਜਿਹੜੀ ਕਿ ਅਚਾਨਕ ਵਿਗੜ ਜਾਂਦੀ ਹੈ, ਤਾਂ ਉੱਥੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਭਾਰਤੀ ਓਲੰਪਿਕ ਸੰਘ ਦੀ ਪ੍ਰਧਾਨ ਪੀਟੀ ਊਸ਼ਾ ਨੂੰ ਪਹਿਲਵਾਨ ਦੀ ਮਦਦ ਕਰਨ ਦੇ ਤਰੀਕੇ ਲੱਭਣ ਲਈ ਕਿਹਾ ਸੀ। ਪੀਐਮ ਨੇ ਊਸ਼ਾ ਨੂੰ ਇਸ ਮਾਮਲੇ ਦੇ ਵਿੱਚ ਵਿਰੋਧ ਦਰਜ ਕਰਵਾਉਣ ਲਈ ਵੀ ਕਿਹਾ ਸੀਗਾ। ਤੁਹਾਨੂੰ ਦੱਸ ਦਈਏ ਕਿ ਤਿੰਨ ਮੈਚ ਜਿੱਤ ਕੇ ਪੰਜਾਹ ਕਿਲੋ ਕੁਸ਼ਤੀ ਓਲੰਪਿਕ ਦੇ ਫਾਈਨਲ ਦੇ ਵਿੱਚ ਪਹੁੰਚਣ ਵਾਲੀ ਪਹਿਲੀ ਭਾਰਤੀ ਮਹਿਲਾ ਪਹਿਲਵਾਨ ਬਣ ਗਈ ਸੀਗੀ ਤੇ ਉਸਨੇ ਸੈਮੀਫਾਈਨਲ ਦੇ ਵਿੱਚ ਕਿਊਬਾ ਦੇ ਜਿਹੜੀ ਕਿ ਪਹਿਲਵਾਨ ਸੀਗੀ ਉਸ ਨੂੰ ਜਿਹੜਾ ਕਿ ਹਰਾਇਆ ਹੈ। ਕੁਆਟਰ ਫਾਈਨਲ ਦੇ ਵਿੱਚ ਯੂਕਰੇਨ ਦੀ ਉਕਸਾਨਾ ਲਿਵਾਚ ਅਤੇ ਪ੍ਰੀ ਕੁਆਟਰ ਫਾਈਨਲ ਦੇ ਵਿੱਚ ਵਿਸ਼ਵ ਚੈਂਪੀਅਨ ਜਾਪਾਨ ਦੀ ਯੂਈ ਸੁਸਾਕੀ ਨੂੰ ਤਿੰਨ ਦੋ ਦੇ ਨਾਲ ਹਰਾਇਆ ਸੀਗਾ, ਪਰ ਹੁਣ ਉਸ ਨੂੰ ਫਾਈਨਲ ਦੇ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਡਿਸਕੁਆਲੀਫਾਈ ਕਰ ਦਿੱਤਾ, ਜਿਸ ਤੋਂ ਪਰੇਸ਼ਾਨ ਹੋ ਕੇ ਉਸਨੇ ਇਹ ਸੋਚਣ ਲੱਗ ਗਈ ਕਿ ਮੇਰਾ ਭਾਰ ਵੱਧ ਗਿਆ, ਜਿਸ ਤੋਂ ਬਾਅਦ ਉਸਨੇ ਟਵੀਟ ਕੀਤਾ ਤੇ ਇਸ ਕੁਸ਼ਤੀ ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ।